ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗਿਆਨੀ ਜੀ, ਆਪ ਜੀ ਅੱਗੇ ਬੇਨਤੀ ਆ ਕਿ ਇਸ ਚੀਜ਼ ਤੇ ਥੋੜਾ ਜਿਹਾ ਚਾਨਣ ਪਾਓ ਕਿ ਇਹ ਦੋ ਬਾਟੇ ਸਾਡੇ ਵਿੱਚ ਕਦੋਂ ਦੇ, ਕਿਉਂ, ਕੀ ਇਹ ਗੱਲ ਸੱਚ ਹੈ ਕਿ ਅੱਜ ਵੀ ਦਲਾਂ ਪੰਥਾਂ ਵਿੱਚ ਦੋ ਬਾਟੇ ਚੱਲਦੇ ਹਨ ਜਾਂ ਏਦਾਂ ਕੋਈ ਪ੍ਰਥਾ ਚੱਲ ਰਹੀ ਆ?
ਹਾਂਜੀ। ਹੂੰ
ਇਹ ਇਹ ਸੱਚ ਤੇ ਇਹਦਾ ਵਿਤਕਰਾ ਸਾਨੂੰ ਕਰਕੇ ਆਪ ਜੀ ਜ਼ਰੂਰ ਦੱਸੋ ਜੀ, ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਇਹਦਾ ਗਿਆਤ ਹੋ ਜਾਏ।
ਹਾਂਜੀ ਖਾਲਸਾ ਜੀ, ਇਹ ਇੱਕ ਬਹੁਤ ਵੱਡਾ ਗੰਭੀਰ ਮੁੱਦਾ ਆ, ਜਿਹਦੇ ਪਿੱਛੇ ਕੁਛ ਪੰਥ ਦੋਖੀ ਜਾਂ ਕਹਿ ਦਈਏ ਸਰਕਾਰੀ ਜਿਹੜੇ ਸਾਧ ਬੜਾ ਰੌਲਾ ਪਾਉਂਦੇ ਆ। ਖਾਲਸਾ ਜੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਜੋ ਅੰਮ੍ਰਿਤ ਛਕਾਇਆ, ਕੋਈ ਜਾਤ ਪਾਤ ਨਹੀਂ ਪਰਖੀ ਗਈ। ਇਹ ਕਿਹਾ ਗਿਆ, ਪੀਓ ਪੌਲ ਖੰਡੇ ਧਾਰ ਹੋਏ ਜਨਮ ਸੁਹੇਲਾ, ਜਨਮ ਸੁਹੇਲਾ ਕਰਨਾ ਤੇ। ਔਰ ਜੋ ਪੁਰਾਤਨ ਮਰਿਆਦਾ, ਖੱਬੇ ਹੱਥ ਨਾਲ ਕਿਰਪਾਨ ਤੇ ਸੱਜੇ ਨਾਲ ਖੰਡਾ, ਜਿਹੜੀ ਮਰਿਆਦਾ ਅਸਲ। ਜੇ ਦੂਜਾ ਬਾਟੇ ਦੀ ਗੱਲ ਕਰਦੇ, ਉਹ ਬਾਟਾ ਮਾਈਆਂ ਦਾ, ਉਹ ਕੱਲਾ ਕਿਰਪਾਨ ਦਾ ਛਕਾਉਂਦੇ ਆ। ਤੇ ਰਹੀ ਗੱਲ ਗਦਾਰੀਆਂ ਦੀ, ਕਿ ਸਾਡਾ ਬਾਟਾ ਛੇਕਤਾ, ਉਹਦਾ ਛੇਕਤਾ, ਉਹ ਭਰਾਵੋ, ਪੰਥ ਨਾਲ ਕਿਸੇ ਨੇ ਘੱਟ ਨਹੀਂ ਕੀਤੀ, ਸਾਰੇ ਭੱਜੇ ਜੇ। ਠੀਕ, ਕੱਲਾ ਖਾਲਸਾ ਰਹਿ ਗਿਆ ਸੀ। ਖਾਲਸੇ ਦੀ ਕੋਈ ਜਾਤ ਨਹੀਂ ਗੀ, ਕੋਈ ਪਾਤ ਨਹੀਂ ਗੀ। ਜਿਹੜੇ ਜਾਤਾਂ ਪਾਤਾਂ ਵਾਲੇ ਸਨ, ਉਹਨਾਂ ਨੂੰ ਫਿਰ ਖਾਲਸੇ ਨੇ ਕੀ ਕਿਹਾ? ਰਾਜੇ ਪਾਜੇ ਸਰਦਾਰ ਮੁਰਦਾਰ। ਇਹ ਬਾਟੇ ਛੇਕੇ ਛੇ। ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਤੋਂ ਬਾਅਦ ਜਿਹੜਾ ਚੌਥੀ ਜਗ੍ਹਾ ਜਥੇਦਾਰ ਬਣਦਾ ਆ, ਬਾਬਾ ਵਿਨੋਦ ਸਿੰਘ ਜੀ, ਦੀਵਾਨ ਦਰਬਾਰਾ ਸਿੰਘ ਜੀ, ਨਵਾਬ ਕਪੂਰ ਸਿੰਘ ਜੀ, ਤੇ ਚੌਥਾ ਜਥੇਦਾਰ ਬਣਦਾ ਜੱਸਾ ਸਿੰਘ ਆਹਲੂਵਾਲੀਆ, ਜਿਹੜਾ ਸਾਡੀਆਂ ਮਾਤਾਵਾਂ ਨੇ, ਮਾਤਾ ਸਾਹਿਬ ਦੇਵਾਂ, ਮਾਤਾ ਸੁੰਦਰੀ ਨੇ ਪਾਲਿਆ। ਕਿੰਨਾ ਤੀਖਣ ਬੁੱਧੀ ਦਾ ਸਿਆਣਾ ਹੋਊਗਾ ਉਹ। ਉਹਨੇ ਛੇ ਬਾਟੇ ਛੇਕੇ ਦੋ ਜ਼ਿਮੀਂਦਾਰ ਘਰਾਣਿਆਂ ਵਿੱਚੋਂ, ਜਿਹੜੇ ਵੱਡੇ ਪਰਿਵਾਰ, ਬਾਬੇ ਦੀਪ ਸਿੰਘ ਦਾ ਭਤੀਜਾ ਖੁਸ਼ਹਾਲ ਸਿੰਘ ਸੰਧੂ, ਬਾਬੇ ਹਰੀ ਸਿੰਘ ਭੰਗੀ ਦਾ ਚਾਚੇ ਦਾ ਮੁੰਡਾ ਲਹਿਣਾ ਸਿੰਘ ਢਿੱਲੋਂ। ਮੈਂ ਗੋਤਾ ਤਾਂ ਗਿਣਨ ਲੱਗਿਆ, ਜਿਹੜੇ ਜੱਟਾਂ ਦੀ ਗੱਲ ਕਰਦੇ, ਬਾਟੇ ਇਹਨਾਂ ਦੇ ਵੀ ਛੇਕੇ ਸੀ। ਹੁਣ ਆ ਜਾਓ ਮਜ਼੍ਹਬੀਆਂ ਤੇ, ਬਾਬਾ ਅਮਰ ਸਿੰਘ ਰੰਗਰੇਟਾ, ਬਾਬਾ ਵੀਰ ਸਿੰਘ ਰਵਿਦਾਸੀਆ, ਦੋ ਇਹਨਾਂ ਦੇ ਛੇਕੇ।
ਹੂੰ ਹੂੰ ਹੂੰ
ਦੋ ਛੇਕੇ ਤਰਖਾਣਾਂ ਦੇ, ਬਾਬਾ ਜੱਸਾ ਸਿੰਘ ਤਰਖਾਣ, ਜਿਹਨੂੰ ਬਾਅਦ 'ਚ ਆਪਾਂ ਰਾਮਗੜੀਆ ਕਹਿੰਦੇ ਆ, ਰਾਮਗੜੀਆ ਬਾਅਦ ਚ ਬਣਦਾ।
ਹੂੰ ਹੂੰ
ਦੂਜਾ ਸੁੱਖਾ ਸਿੰਘ ਮਾੜੀ ਕੰਬੋ ਵਾਲਾ।
ਹੂੰ
ਇਤਿਹਾਸ ਨੂੰ ਪੜ੍ਹਦੇ ਨਹੀਂ, ਵਿਚਾਰਦੇ ਨਹੀਂ, ਐਂ ਕਰਤਾ ਜੀ, ਕਿੰਨੇ ਕਰਤਾ ਜੀ, ਕਿਉਂ ਕਰਤਾ ਜੀ, ਚੌਥਾ ਗੋਲਾ ਕਿਵੇਂ ਬਣ ਗਿਆ ਜੀ? ਉਹ ਭਰਾਵੋ, ਚੌਥੀ ਬਾਈ ਤੁਹਾਨੂੰ ਦਿੱਤੀ ਆ, ਮਾਲਕ ਬਣਾਇਆ ਸੀ ਖਾਲਸੇ ਨੇ, ਬਣੋ ਗੁਰੂ ਕੇ ਰੰਗਰੇਟੇ ਬਣੋ, ਤਿਆਰ ਬਰ ਤਿਆਰ।
ਹੂੰ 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 ਹੂੰ
ਜੇ ਜ਼ਿਮੀਂਦਾਰ ਤੇ ਜ਼ਿਮੀਂਦਾਰ ਭਾਈ ਧਰਮ ਸਿੰਘ ਵਰਗੇ ਬਣੋ।
ਹੂੰ
ਇਹ ਮਜ਼੍ਹਬੀ ਸਿੰਘ ਤੇ ਭਾਈ ਜਗਤੇ ਵਰਗੇ, ਬਾਬਾ ਜੀਵਨ ਸਿੰਘ ਵਰਗੇ ਬਣੋ। ਤੇ ਇਸ ਕਰਕੇ ਖਾਲਸਾ ਜੀ, ਪੰਥ ਵਿੱਚ ਕੋਈ ਦੁਬਿਧਾ ਨਹੀਂ ਗੀ। ਉਹ ਦੋ ਬਾਟਾਂ ਦੀ ਖੇਡ ਜਿਹੜੀ ਆਉਂਦੀ ਆ, ਉਹ ਦੋ ਬਾਟੇ, ਇੱਕ ਹੈਗਾ ਸਿੰਘਾਂ ਦਾ ਕਿ ਜਿਹੜਾ ਖੰਡੇ ਤੇ ਕਿਰਪਾਨ ਦੇ ਨਾਲ ਅੰਮ੍ਰਿਤ ਸੰਚਾਰ ਹੋਇਆ, ਤੇ ਜਦੋਂ ਮਾਈਆਂ ਵਾਸਤੇ ਲਹਿਦਾ ਬਾਟਾ, ਉਂਝ ਕੱਲੀ ਕਿਰਪਾਨ ਵਿੱਚ ਖੰਡਾ ਨਹੀਂ ਪਾਇਆ ਜਾਂਦਾ। ਮਰਿਆਦਾ ਆ ਸੀ, ਉਹ ਦੱਸਦੇ ਨਹੀਂ। ਤੇ ਰਹੀ ਗੱਲ ਖਾਲਸਾ ਜੀ, ਕਈ ਹੁਣ ਇਹ ਕਹਿੰਦੇ ਮਲਵਈਆਂ ਤਨਖਾਹਾਂ ਮੰਗ ਲਈਆਂ, ਫਲਾਣਿਆਂ ਕਰ ਲਈਆਂ। ਉਹ ਭਾਈ ਇਕੱਲੇ ਬਰਾੜਾਂ ਨੇ ਮੰਗੀਆਂ ਸੀ, ਤੇ ਬਰਾੜਾਂ ਦੇ ਵਿੱਚੋਂ ਵੀ ਬਾਬਾ ਦਾਨ ਸਿੰਘ ਨੇ ਬਚਾਇਆ ਬਾਰਾਂ ਮੂਹੀਆਂ ਨੇ ਬਰਾੜਾਂ ਦੀਆਂ।
ਹੂੰ
ਨਹੀਂ ਪਤਾ ਹੁੰਦਾ ਇਤਿਹਾਸ ਨੂੰ ਵਿਚਾਰ ਲਓ, ਪੜ੍ਹ ਲਓ, ਕਿ ਸਿਆਣੇ ਨੂੰ ਪੁੱਛ ਲਿਆ ਕਰੋ ਕਿ ਬਾਰਾਂ ਮੂਹੀਆਂ ਦੇ ਵਿੱਚੋਂ ਇੱਕ ਤਾਂ ਤੁਰਿਆ ਹੀ ਨਹੀਂ, ਕਪੂਰਾ ਤਾਂ ਪਹਿਲਾਂ ਹੀ ਪਿੱਛੇ ਹਟ ਗਿਆ। ਗਿਆਰਾਂ ਤੁਰੇ, ਗਿਆਰਾਂ ਵਿੱਚੋਂ ਦਸਾਂ ਨੇ ਮੰਗ ਲਈਆਂ। ਪਰ ਬਾਬਾ ਦਾਨ ਸਿੰਘ ਨੇ ਫਿਰ ਕਿਹਾ, ਮਹਾਰਾਜ ਕਿਰਪਾ ਕਰੋ। ਤੇ ਪਾਤਸ਼ਾਹ ਨੇ ਫਿਰ ਕਿਹਾ ਵੀ ਕਿ ਮਾਝੇ ਦੀ ਬਾਬਾ ਮਹਾਂ ਸਿੰਘ ਰੱਖ ਗਿਆ ਤੇ ਮਾਲਵੇ ਦੀ ਬਾਬਾ ਦਾਨ ਸਿੰਘ ਸਿੱਖੀ ਰੱਖ ਗਿਆ। ਇਹ ਕਰਕੇ ਖਾਲਸਾ ਜੀ, ਪੰਥ ਵਿੱਚ ਦੁਬਿਧਾ ਕੋਈ ਨਹੀਂ ਗੀ। ਅਸੀਂ ਖੁੱਲ੍ਹ ਕੇ ਚਰਚਾ ਕਰਨ ਨੂੰ ਤਿਆਰ ਆ। ਕੋਈ ਵੀ ਪੰਥ ਦਾ ਵਿਦਵਾਨ ਬੁੱਢੇ ਦਲ ਤੋਂ ਉੱਪਰ ਆਪਾਂ ਕਿਸੇ ਚੀਜ਼ ਨੂੰ ਮੰਨਦਾ ਨਹੀਂ, ਫੌਜਾਂ ਨਹੀਂ ਮੰਨਦੀਆਂ ਚੀਜ਼ ਨੂੰ। ਕੋਈ ਵੀ ਜਥੇਬੰਦੀ ਸੰਪਰਦਾ ਛੇ ਬਾਟਾਂ 'ਚ ਚਰਚਾ ਕਰਨ ਨੂੰ ਫੌਜਾਂ ਵੀ ਤਿਆਰ ਨੇ। ਫੌਜਾਂ ਦੇ ਨਾਲ ਜਿਹੜੇ ਪੁਰਾਣੇ ਵਿਦਵਾਨ, ਪੁਰਾਣੇ ਸਿੰਘ ਨੇ ਨਾਲ ਨੇ, ਅਸੀਂ ਵਿਚਾਰ ਚਰਚਾ ਕਰਨ ਨੂੰ ਤਿਆਰ। ਜਿਹੜੇ ਰੌਲਾ ਪਾਉਂਦੇ ਆ, ਅਸੀਂ ਕਹਾਂਗੇ ਭਾਈ ਉਹ ਗਦਾਰ ਨੇ ਪੰਥ ਦੇ। ਜਿਹੜੇ ਪੰਥ ਦੇ ਅੱਜ ਤੱਕ ਅੰਗਰੇਜ਼ੀ ਪੱਗ ਦਾ ਰੌਲਾ ਨਹੀਂ ਤੱਕ ਤੋਂ ਬਦਲਿਆ। ਆਹ ਅੰਗਰੇਜ਼ੀ ਪੱਗ ਆ ਨਾ, ਇਹ ਵੀ ਸਰਕਾਰੀ ਜੇ ਫਿਰ ਅੰਗਰੇਜ਼ਾਂ ਦੇ ਦੇਣ ਆ।
ਹੂੰ
ਫਰੀਦਕੋਟੀਆ ਜੀ, ਅੰਮ੍ਰਿਤਸਰੀ ਜੀ, ਆ ਮੁਲਤਾਨੀ ਜੀ, ਆ ਲਾਹੌਰੀ ਕਾਟਾ ਜੀ, ਆ ਪਟਿਆਲਾ ਸ਼ਾਹੀ ਆ ਜੀ, ਉਹ ਗੁਲਾਮੀ ਸੀ। ਇਹਦੇ ਤਾਂ ਤੋਂ ਗੁਲਾਮੀ ਲਈ ਨਹੀਂ ਗਈ। ਗੱਲਾਂ ਕਰਦੇ ਸੀ ਬਾਟਿਆਂ ਦੀਆਂ। ਜੇ ਅਸੀਂ ਬੋਲ ਪਏ ਕਿ ਬੜੇ ਪਰਦੇ ਖੁੱਲਣਗੇ ਖਾਲਸਾ ਜੀ। ਇਸ ਕਰਕੇ ਇੱਕੋ ਹੀ ਬੇਨਤੀ ਨਿਮਰਤਾ ਨਾਲ ਆ, ਨਾਮ ਜਪੋ, ਸੇਵਾ ਕਰੋ, ਕਿਰਤ ਕਰੋ, ਵੰਡ ਕੇ ਛਕੋ। ਜੇ ਆਪਾਂ ਕਹਿੰਦਾ ਭਲਾ ਨਹੀਂ ਕਰਦਾ, ਬੁਰਾ ਨਾ ਕਰੋ। ਇਸ ਪਾਤਸ਼ਾਹ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਦੀ ਸਿੱਖੀ ਆ। ਜਿੰਨਾ ਚਿਰ ਅਸੀਂ ਗੁਰੂ ਨਾਨਕ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਇੱਕ ਰੂਪ 'ਚ ਨਹੀਂ ਦੇਖਦੇ, ਗੁਰੂ ਗ੍ਰੰਥ ਗੁਰੂ ਪੰਥ ਨੂੰ ਇੱਕ ਰੂਪ 'ਚ ਨਹੀਂ ਦੇਖਦੇ, ਸਾਡਾ ਇਹ ਹਾਲ ਹੋਣਾ ਆ। ਅੱਜ ਹਰ ਕੋਈ ਛਿਆਨਵੇਂ ਕਰੋੜ ਬਣ ਕੇ ਬਹਿ ਗਿਆ। ਛਿਆਨਵੇਂ ਕਰੋੜ ਇੱਕੋ ਹੀ ਹੁੰਦਾ। ਛਿਆਨਵੇਂ ਸ਼ਹੀਦ ਸਿੰਘਾਂ ਦੀ ਫੌਜ ਆ, ਜਿਹਨੂੰ ਸ਼ਹੀਦਾਂ ਨੇ ਮਾਨਤਾ ਦੇਤੀ ਉਹ ਛਿਆਨਵੇਂ ਕਰੋੜੀ ਆ। ਜਿਹਨੂੰ ਸ਼ਹੀਦਾਂ ਨੇ ਨਹੀਂ ਮੰਨਿਆ ਉਹ ਛਿਆਨਵੇਂ ਕਰੋੜੀ ਕਿਵੇਂ ਬਣ ਜੂ ਬਈ?
ਜਗਰ ਜਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇਂ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਇਹ ਕਰਕੇ ਖਾਲਸਾ ਜੀ, ਸੱਚੋ ਹੀ ਸੱਚ ਨਿਬੜੈ ਚਲੋ ਵਾਕਲ ਜੀ ਜਮਾਲਿਆ। ਅੱਜ ਨੇ ਪੱਤਰਕਾਰ ਭਰਾ ਸਿੱਧਿਆਂ ਨੂੰ ਭਾਈ ਡਿਬੇਟ ਸੱਦਾ ਦਿੰਦੇ ਆ, ਇਹ ਮੁੱਦੇ ਚੱਕੋ, ਚੌਥੇ ਪੌੜੇ ਵਾਲਾ ਵੀ, ਪੰਜਵੇਂ ਨਿਸ਼ਾਨ ਵਾਲਾ ਵੀ, ਔਰ ਜਿੰਨੇ ਇਹ ਮੁੱਦੇ ਨੇ ਅਸੀਂ ਜਵਾਬ ਦੇਵਾਂਗੇ, ਸਵਾਲਾਂ ਦੇ ਜਵਾਬ ਦੇਵਾਂਗੇ। ਔਰ ਨਾਲੇ ਜਿਹੜੇ ਇਹ ਸਾਧ ਨੇ, ਸਰਕਾਰੀ ਬਾਬੇ ਨੇ, ਇਹ ਵੀ ਸਾਡੇ ਨਾਲ ਸਾਹਮਣੇ ਆ ਕੇ ਚਰਚਾ ਕਰਨ, ਫਿਰ ਦੱਸਾਂਗੇ ਸੱਚ ਕੀ ਆ, ਝੂਠ ਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।